ਮਾਂ ਚਿੰਤਪੁਰਨੀ ਕਲੱਬ, ਜੈਕਾਰਾ ਮਾਤਾ ਚਿੰਤਪੁਰਨੀ ਦਾ। ਬਾਹਾਂ ਉੱਪਰ ਕਰਕੇ ਇੱਕ ਵਾਰ ਜੈਕਾਰਾ ਲਾਉਣਾ, ਅੱਜ ਹੋਲੀ ਹੈ ਨਾਲੇ। ਜੈਕਾਰਾ ਚਿੰਤਪੁਰਨੀ ਦਾ, ਜੈਕਾਰਾ ਛਿੰਨਮਸਤਿਕਾ ਦਾ। ਤਸਵੀਰਾਂ ਨਕੋਦਰ ਤੋਂ ਦਿਖਾ ਰਹੇ ਹਾਂ, ਜਿੱਥੇ ਚਿੰਤਪੁਰਨੀ ਕਲੱਬ ਵੱਲੋਂ ਲਗਾਤਾਰ ਮਾਤਾ ਚਿੰਤਪੁਰਨੀ ਦਰਬਾਰ ਤੇ ਫ੍ਰੀ ਬੱਸਾਂ ਲਿਜਾਈਆਂ ਜਾਂਦੀਆਂ ਨੇ। ਅੱਜ ਇਹਨਾਂ ਦਾ ਇੱਕ ਇਕੱਠ ਹੋਇਆ ਇੱਥੇ ਇੱਕ ਫਾਰਮ ਦੇ ਵਿੱਚ। ਬਹੁਤ ਵਧੀਆ ਵਧੀਆ ਵਿਚਾਰ ਇਹਨਾਂ ਨੇ ਰੱਖੇ ਨੇ। ਮਹਾਮਾਈ ਜਿਹੜੇ ਭਗਤਾਂ ਨੂੰ ਬੁਲਾਉਂਦੀ ਆ ਚਿੰਤਪੁਰਨੀ, ਉਹੀ ਉੱਥੇ ਜਾਂਦੇ ਨੇ। ਇਹ ਜਿਹੜੀ ਕਮੇਟੀ ਇਹ ਬਣੀ ਆ, ਜਿਹੜੀ ਇਹ ਕਮੇਟੀ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇੱਕ ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਜਿਹੜੇ ਕਿ ਚਿੰਤਪੁਰਨੀ ਮਹੀਨੇ ਤੋਂ ਮਹੀਨੇ ਬਾਅਦ ਜਿਹੜੀ ਸੰਗਰਾਂਦ ਤੇ ਲਿਜਾਂਦੇ ਨੇ। ਔਰ ਪਹਿਲੇ ਵੀ ਅਸੀਂ ਕਵਰਿੰਗ ਕਰ ਚੁੱਕੇ ਹਾਂ। ਕਿਸੇ ਨੇ ਸ਼ਨੀਵਾਰ, ਹਾਂ, ਕਿਸੇ ਨੇ ਕਿਹਾ ਵਾ ਵੀ ਮਾਤਾ ਚਿੰਤਪੁਰਨੀ ਉਹਨਾਂ ਨੂੰ ਹੀ ਸੱਦੀ ਹੈ ਜਿਹਨਾਂ ਚਿੱਠੀਆਂ ਪਾਉਂਦੀਆਂ, ਤੇ ਚਿੱਠੀਆਂ ਪਾਉਣ ਵਾਲੇ ਇਹ ਮੇਰੇ ਵੀਰ ਆ। ਇਹ ਵੀਰ ਚਿੱਠੀ ਪਾਉਂਦੇ ਨੇ ਤੇ ਭਗਤ ਜਾਂਦੇ ਨੇ। ਕੁਲਦੀਪ ਸੰਧੂ ਜੀ ਸਾਡੇ ਨਾਲ ਮੌਜੂਦ ਨੇ, ਹੋਰ ਸੇਵਾਦਾਰ ਸਾਰੇ ਮੌਜੂਦ ਨੇ, ਮੈਂਬਰ ਸਾਹਿਬਾਨ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਭ ਤੋਂ ਪਹਿਲੇ ਤੇ ਜੈ ਮਾਤਾ ਦੀ ਜੀ।
ਜੈ ਮਾਤਾ ਦੀ, ਜੈ ਮਾਤਾ
ਜੀ। ਅੱਜ ਇੱਕ ਮੀਟਿੰਗ ਕੀਤੀ, ਕੀ ਉਪਰਾਲਾ ਕੀਤਾ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਇੱਥੇ ਆਇਆਂ ਤੇ ਜੀ ਆਇਆਂ। ਮਾਂ ਚਿੰਤਪੁਰਨੀ ਕਲੱਬ ਵੱਲੋਂ ਇੱਕ ਛੋਟੀ ਜਿਹੀ ਮੀਟਿੰਗ ਕੀਤੀ ਗਈ, ਜਿਸ ਵਿੱਚ ਕਮੇਟੀ ਪਿਛਲੇ ਸੱਤ ਮਹੀਨੇ ਤੋਂ ਲਗਭਗ ਚੱਲਦੀ ਪਈ ਆ, ਉਹਦਾ ਅੱਜ ਗਠਨ ਕੀਤਾ ਗਿਆ। ਉਹ ਗਠਨ ਦੇ ਵਿੱਚ ਮੈਂ ਸਾਰੇ ਮੈਂਬਰਾਂ ਦਾ ਬਹੁਤ ਬਹੁਤ thanks, ਧੰਨਵਾਦ ਕਰਦਾ ਕਿ ਇਹਨਾਂ ਨੇ ਕੁਲਦੀਪ ਚੰਦ ਸੰਧੂ ਮੈਨੂੰ ਜ਼ਿੰਮੇਵਾਰੀ ਸੌਂਪੀ ਆ ਐਜ਼ ਏ ਪ੍ਰੈਜ਼ੀਡੈਂਟ, ਅਤੇ ਮੈਂ ਮਾਂ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦਾ ਕਿ ਦਾਤੀਏ ਮੈਨੂੰ ਆਪਣੇ ਚਰਨਾਂ ਨਾਲ ਲਾਈ ਰੱਖੀ ਅਤੇ ਇਹਨਾਂ ਦੀਆਂ ਆਸਾਂ ਦੇ ਉੱਤੇ ਮੈਂ ਪੂਰਾ ਉਤਰਾਂ, ਜੋ ਇਹਨਾਂ ਨੇ ਮੇਰੇ 'ਤੇ ਵਿਸ਼ਵਾਸ ਬਣਾਇਆ। ਅਤੇ ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਆਉਣ ਵਾਲੇ ਸਮੇਂ 'ਚ ਇੱਦਾਂ ਹੀ ਜਿਹੜੀ ਮਹੀਨੇ ਦੇ ਦੂਸਰੇ ਸ਼ਨੀਵਾਰ ਮਾਂ ਚਿੰਤਪੁਰਨੀ ਨਕੋਦਰ ਤੋਂ ਸਵੇਰੇ ਸੱਤ ਵਜੇ ਬੱਸ ਯਾਤਰਾ ਜਾਂਦੀ ਆ, ਅਤੇ ਪੂਰੇ ਸਾਲ ਲਗਾਤਾਰ ਹਰ ਦੂਸਰੇ ਸ਼ਨੀਵਾਰ, ਤਰੀਕ ਕੋਈ ਵੀ ਹੋਵੇ, ਅਸੀਂ ਕਲੱਬ ਵੱਲੋਂ ਮਾਤਾ ਦੇ ਮੰਦਰ, ਦੇਵੀ ਤਲਾਬ ਮੰਦਰ, ਮਾਂ ਸੰਤੋਸ਼ੀ ਮੰਦਰ, ਸ਼ਿਵਾਲਿਆ ਮੰਦਰ ਤੇ ਸ਼ਹਿਰ 'ਚ ਬਾਪੂ ਲਾਲ ਬਾਦਸ਼ਾਹ ਦੇ ਨਜ਼ਦੀਕ ਸਾਰੇ ਫਲੈਕਸਾਂ ਲਗਾਈਆਂ ਹੋਈਆਂ, ਤੇ ਜਿਹਨੇ ਜਾਣਾ ਹੋਵੇ ਉਹ ਆਪਣੇ ਉਹਨਾਂ ਨੰਬਰਾਂ 'ਤੇ ਕੰਟੈਕਟ ਕਰਕੇ ਕਮੇਟੀ ਵਿੱਚ ਬੱਸ ਜਾ ਸਕਦਾ।
ਸ਼ਿਵਾਲਿਆ ਮੰਦਰ, ਸੰਤੋਸ਼ੀ ਮੰਦਰ,
ਸਰ, ਕੋਈ ਨੰਬਰ ਜੇ ਹੈ ਤੇ ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗ ਜਾਵੇ ਕੋਈ ਨੰਬਰ ਦਾ।
ਹਾਂ, ਨੰਬਰ ਨੰਬਰ ਸਭ ਤੋਂ ਪਹਿਲਾਂ ਸੱਤਰ ਜ਼ੀਰੋ ਨੱਬੇ ਛਪੰਜਾ ਅੱਠ ਸੌ ਦਸ, ਇਹ ਮੇਰਾ ਆਪਣਾ ਨੰਬਰ ਆ। ਬਾਕੀ ਸਰਬਜੀਤ ਸਾਬੀ ਭਾਜੀ, ਮੈਂ ਇਹਨਾਂ ਨੂੰ ਵੀ ਮਾਈਕ ਦਿੰਦਾ, ਦੋ ਮਿੰਟ ਇਹ ਵੀ ਦੱਸਣਗੇ। ਬਾਕੀ ਜਿਹੜੇ ਸਾਡੇ ਕਲੱਬ ਦਾ ਅੱਜ ਗਠਨ ਹੋਇਆ, ਜਿਹਦੇ ਵਿੱਚ ਸਾਡੇ ਵਾਈਸ ਪ੍ਰੈਜ਼ੀਡੈਂਟ ਸਰਬਜੀਤ ਸਾਬੀ, ਮੰਗਤ ਭਾਰਦਵਾਜ ਜੀ ਜੋ ਕੈਸ਼ੀਅਰ ਚੁਣੇ ਗਏ ਆ, ਤੇ ਸਾਡੇ ਪਵਨ ਜੀ ਜੋ ਬ੍ਰਾਂਚ ਹੈਡ ਜੰਡਿਆਲਾ ਮੈਨੇਜਰ ਸਾਹਿਬ ਆ, ਉਹ ਨਹੀਂ ਪਹੁੰਚ ਸਕੇ, ਉਹ ਜਨਰਲ ਸੈਕਟਰੀ ਆ। ਸਾਡੇ ਅਜੇ ਕੁਮਾਰ ਜੀ ਐਗਜ਼ੈਕਟਿਵ ਮੈਂਬਰ, ਜਗਦੀਸ਼ ਜੀ ਆ, ਤਾਂ ਹੋਰ ਸਾਰੇ ਮੈਂਬਰ ਇੱਥੇ ਖੜ੍ਹੇ ਆ। ਅਤੇ ਉਸ ਤੋਂ ਇਲਾਵਾ ਸਾਡੇ ਵਿੱਚ ਅਜੇ ਕੁਮਾਰ ਜੀ ਨਹੀਂ ਆਏ, ਉਹ ਵੀ। ਅਤੇ ਬਾਕੀ ਹੁਣ ਮੈਂ ਕਹਾਂਗਾ ਕਿ ਆਪਣਾ ਨੰਬਰ ਸਾਡੇ ਵਾਈਸ ਪ੍ਰੈਜ਼ੀਡੈਂਟ ਸਰਬਜੀਤ ਸਾਬੀ ਜੀ ਨੰਬਰ ਦੇਣਗੇ, ਨਾਲੇ ਮਹਾਂਮਾਈ ਦੇ ਚਰਨਾਂ ਵਿੱਚ ਆਪਣੀ ਅਰਦਾਸ ਲਾਉਣਗੇ।
ਜੈ ਮਾਤਾ ਦੀ।
ਨਾਂ ਦੱਸਿਓ ਜੀ ਪਹਿਲੇ ਆਪਣਾ।
ਮੈਂ ਸਰਬਜੀਤ ਸਾਬੀ, ਵਾਈਸ ਪ੍ਰੈਜ਼ੀਡੈਂਟ, ਮਾਂ ਚਿੰਤਪੁਰਨੀ ਕਲੱਬ ਨਕੋਦਰ।
ਜੀ।
ਅਸੀਂ ਸੱਤਵੀਂ ਬੱਸ ਲੈ ਕੇ ਜਾ ਰਹੇ ਹਾਂ, ਜਿਸ ਦੇ ਵਿੱਚ ਟਿਕਟ ਬੁੱਕ ਕਰਾਉਣ ਵਾਸਤੇ ਮੇਰਾ ਨੰਬਰ ਹੈ ਅਠਾਨਵੇਂ ਸੱਤ ਪੱਚੀ ਤਿਹੱਤਰ ਅੱਠ ਛਿਆਸੀ। ਕਿਸੇ ਨੇ ਵੀ ਮਾਂ ਦੇ ਦਰਬਾਰ 'ਤੇ ਜਾਣਾ ਹੋਵੇ, ਇਸ ਨੰਬਰ 'ਤੇ ਕੰਟੈਕਟ ਕਰਕੇ ਮੇਰੇ ਤੋਂ ਟਿਕਟ ਪ੍ਰਾਪਤ ਕਰ ਸਕਦਾ, ਜਿਹਦੀ ਡੇਟ ਇੱਕ, ਦੋ, ਤਿੰਨ ਤਰੀਕ ਤੱਕ ਅਸੀਂ ਬੁਕਿੰਗ ਕਰਦੇ ਹਾਂ। ਜਿਸ ਵੀ ਭਗਤ ਨੂੰ ਜ਼ਰੂਰਤ ਹੋਵੇ, ਜਦੋਂ ਮਰਜ਼ੀ ਬੇਸ਼ੱਕ ਫੋਨ 'ਤੇ ਕੰਟੈਕਟ ਕਰ ਲਵੇ, ਬੇਸ਼ੱਕ ਆ ਕੇ ਕਰ ਲਵੇ। ਮੁਹੱਲਾ ਰਮਾਨਪੁਰ ਦੇ ਵਿੱਚ ਕਰਿਆਨਾ ਸਟੋਰ, ਸਾਬੀ ਕਰਿਆਨਾ ਸਟੋਰ ਆ, ਜਦੋਂ ਵੀ ਆ ਕੇ। ਧੰਨਵਾਦ ਹੈ ਜੀ।
ਇਹ ਬਿਲਕੁਲ ਫ੍ਰੀ ਹੈ ਜੀ?
ਬਿਲਕੁਲ ਕੋਈ ਕੋਸਟ ਨਹੀਂ ਹੈ, ਫ੍ਰੀ ਆ। ਚਾਹ ਪਾਣੀ, ਰੋਟੀ ਪਾਣੀ, ਹਰ ਚੀਜ਼ ਇਹਦੇ ਵਿੱਚ ਫ੍ਰੀ ਆ, ਇੱਕ ਪੈਸੇ ਦੀ ਵੀ ਜ਼ਰੂਰਤ ਨਹੀਂ ਆ। ਜਦੋਂ ਵੀ ਮਰਜ਼ੀ ਆਉਣ ਤੇ ਆਪਣੇ ਦਰਸ਼ਨ ਕਰਨ।
ਸ਼ੁਕਰੀਆ ਜੀ।
ਮੰਗਤ ਜੀ।
ਕੀ ਨਾਂ ਸਰ ਤੁਹਾਡਾ?
ਮੰਗਤ ਭਾਰਦਵਾਜ। ਸਭ ਤੋਂ ਪਹਿਲਾਂ ਸਮੂਹ ਮੈਂਬਰ ਔਰ ਪੱਤਰਕਾਰ ਭਾਈਚਾਰਾ ਜੋ ਇੱਕ ਸਾਡੇ ਛੋਟੇ ਜਿਹੇ ਬੁਲਾਵੇ ਤੇ ਇੱਥੇ ਇਕੱਠੇ ਹੋਏ ਆ, ਸਾਰਿਆਂ ਦਾ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਹਾਂ ਸਰ ਜੀ।
ਮਾਂ ਚਿੰਤਪੁਰਨੀ ਕਲੱਬ ਨਕੋਦਰ ਦੀ ਇੱਕ ਛੋਟੀ ਮੀਟਿੰਗ ਅਸੀਂ ਇੱਥੇ ਰੱਖੀ ਸੀ ਅੱਜ, ਜੋ ਸਾਡੀ ਬੱਸ ਯਾਤਰਾ ਮਾਂ ਚਿੰਤਪੁਰਨੀ ਛਿੰਨਮਸਤਕਾ ਦਰਬਾਰ ਤੇ ਅਕਤੂਬਰ ਮਹੀਨੇ ਤੋਂ ਸ਼ੁਰੂ ਹੋਈ ਸੀਗੀ ਤੇ ਅੱਜ ਛੇਵੀਂ ਸਾਡੀ ਬੱਸ ਯਾਤਰਾ ਜੋ ਮਾਰਚ ਮਹੀਨੇ ਗਈ ਹੈ, ਉਹ ਸਫਲ ਹੋਈ ਹੈ। ਤੇ ਦੂਸਰਾ ਇੱਕ ਛੋਟਾ ਜਿਹਾ ਕਾਰਜ ਅੱਜ ਅਸੀਂ ਕਮੇਟੀ ਨੂੰ ਗਠਿਤ ਕੀਤਾ ਵਾ, ਉਹਨੂੰ ਕਮੇਟੀ ਨੂੰ ਰਜਿਸਟਰ ਕਰਾਉਣ ਵਾਸਤੇ ਇਸ ਕਮੇਟੀ ਨੂੰ ਗਠਿਤ ਕੀਤਾ। ਉਹ ਸਮੂਹ ਅੱਜ ਜੋ ਅੱਜ ਅਸੀਂ ਕਮੇਟੀ ਦੇ ਮੈਂਬਰ ਉਹ ਅਪਾਇੰਟ ਕੀਤੇ ਆ, ਜਿਨ੍ਹਾਂ ਵਿੱਚ ਸਾਡੇ ਕੁਲਦੀਪ ਸੰਧੂ ਜੀ, ਜਿਹਨਾਂ ਨੂੰ ਅਸੀਂ ਪ੍ਰੈਜ਼ੀਡੈਂਟ ਦੇ ਤੌਰ ਤੇ ਸਾਰਿਆਂ ਦੀ ਸਹਿਮਤੀ ਨਾਲ ਨਿਯੁਕਤ ਕੀਤਾ, ਤੇ ਅੱਗੇ ਤੋਂ ਕੁਲਦੀਪ ਸੰਧੂ ਜੀ ਇਸ ਕਮੇਟੀ ਨੂੰ ਸਾਰਿਆਂ ਦੇ ਸਹਿਯੋਗ ਨਾਲ ਚਲਾਉਣਗੇ ਤੇ ਮਾਂ ਛਿੰਨਮਸਤਕਾ ਦੇ ਦਰਬਾਰ ਤੇ ਜੋ ਬੱਸ ਯਾਤਰਾ ਜਾਰੀ ਹੈ, ਇਸੇ ਤਰ੍ਹਾਂ ਹੀ ਜਾਂਦੀ ਰਹੂਗੀ। ਤੇ ਜੋ ਇਸ ਕਮੇਟੀ ਦਾ ਗਠਨ ਸਾਡਾ ਮੇਨ ਜੋ ਮਕਸਦ ਆ ਵੀ ਇਸ ਧਾਰਮਿਕ ਕੰਮ ਦੇ ਨਾਲ ਨਾਲ ਅਸੀਂ ਕੋਈ ਸਮਾਜਿਕ ਕੰਮ ਵੀ ਕਰਨੇ ਚਾਹੁੰਦੇ ਸੀਗੇ, ਜਿਹਦੇ ਵਾਸਤੇ ਅੱਜ ਇਸ ਕਮੇਟੀ ਦਾ ਗਠਨ ਕੀਤਾ। ਤੇ ਮਾਂ ਛਿੰਨਮਸਤਕਾ ਤੋਂ ਇਹ ਅਸੀਂ ਆਸ਼ੀਰਵਾਦ ਮੰਗਦੇ ਹਾਂ ਕਿ ਸਾਡੇ ਸਮੂਹ ਕਮੇਟੀ ਮੈਂਬਰਾਂ ਨੂੰ ਇਸੇ ਤਰ੍ਹਾਂ ਬਲ ਬਖਸ਼ਣਾ ਤਾਂ ਕਿ ਅਸੀਂ ਸਮਾਜ ਵਿੱਚ ਕੁਝ ਕਰ ਸਕੀਏ। ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਸਰ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੀਮਾ ਭਾਰਦਵਾਜ।
ਜੀ।
ਇਸ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ ਮੈਂ ਮੇਰੇ ਵੱਲੋਂ ਸਾਰੇ ਮੈਂਬਰਾਂ ਨੂੰ ਪਹਿਲਾਂ ਬਹੁਤ-ਬਹੁਤ ਮੁਬਾਰਕਾਂ। ਅਸੀਂ ਅੱਜ ਜਿਸ ਕਰਕੇ ਇੱਥੇ ਇਕੱਠੇ ਹੋਏ ਹੈਗੇ ਆ ਕਿ ਇਸ ਯਾਤਰਾ ਨੂੰ ਅਸੀਂ ਅੱਗੇ ਹੋਰ ਕਿਸ ਤਰ੍ਹਾਂ ਸਫਲ ਬਣਾ ਸਕਦੇ ਹਾਂ ਜਾਂ ਇਹਦੇ ਨਾਲ ਅਸੀਂ ਹੋਰ ਕਿਹੜੇ ਪਹਿਲੂ ਜੋੜ ਸਕਦੇ ਹਾਂ ਜਿਹਦੇ ਨਾਲ ਅਸੀਂ ਧਾਰਮਿਕ ਕੰਮਾਂ ਦੇ ਨਾਲ ਨਾਲ ਸੋਸ਼ਲ ਕੰਮ ਵੀ ਜੋੜ ਸਕੀਏ। ਇਹ ਸਾਡਾ ਅਗਲਾ ਸਟੈਪ ਹੋਏਗਾ ਕਿ ਇਹਨੂੰ ਅਸੀਂ ਹੋਰ ਅੱਗੇ ਕਿਸ ਤਰ੍ਹਾਂ ਵਧਾਇਆ ਜਾ ਸਕੇ, ਜਿਹਦੇ ਨਾਲ ਯਾਤਰਾ ਦੇ ਨਾਲ ਨਾਲ ਸਾਰੀ ਸੰਗਤ ਨੂੰ ਜੋ ਇੱਕ ਜ਼ਰੀਆ ਮਿਲਣਾ ਮੱਥਾ ਟੇਕਣ ਦਾ, ਉਹਦੇ ਨਾਲ ਜੇ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਤੌਰ ਦੇ ਉੱਤੇ ਵੀ ਕੋਈ ਮੁਸ਼ਕਲ ਹੈਗੀ ਹੈ, ਉਹਦੇ ਵਿੱਚ ਅਸੀਂ ਉਹਦੇ ਕਲੱਬ ਦੇ ਥਰੂ ਕਿਸ ਤਰ੍ਹਾਂ ਉਹਦੀ ਮਦਦ ਕਰ ਸਕਦੇ ਹਾਂ।
ਇੱਕ ਬਹੁਤ ਵਧੀਆ ਉਪਰਾਲਾ ਭੈਣ ਜੀ ਨੇ ਕਿਹਾ ਕਿ ਇਸ ਕਲੱਬ ਦਾ ਨਾਲ ਨਾਲ ਇਹ ਵੀ ਹੋ ਗਿਆ ਕੋਈ ਗਰੀਬਾਂ ਦੇ ਜਾਂ ਜਿਨ੍ਹਾਂ ਦੇ ਇਲਾਜ ਨਹੀਂ ਹੁੰਦੇ ਜਾਂ ਜਿਨ੍ਹਾਂ ਨੂੰ ਕਿਸੇ ਪੈਸੇ ਦੀ ਰੋਲ ਆ, ਪੜ੍ਹਾਈ ਨਹੀਂ ਹੁੰਦੀ, ਉਹਨਾਂ ਦੇ ਨਾਲ ਨਾਲ ਵੀ ਅਹ, ਗੱਲਬਾਤ ਥੋੜ੍ਹੀ ਜਿਹੀ ਮੈਂ ਹੋਰ ਕਰ ਲੈਣਾ ਜੀ। ਕੀ ਨਾਂ ਸਰ ਤੁਹਾਡਾ?
ਵਿਵੇਕ ਅਰੋੜਾ।
ਜੀ ਸਰ।
ਇਹਨਾਂ ਦੇ ਨਾਲ, ਕਲੱਬ ਦੇ ਨਾਲ ਜੁੜਨ ਤੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਜੋ ਵੀ ਉਪਰਾਲੇ ਸਮਾਜਿਕ ਤੌਰ ਤੇ ਜਿਸ ਤਰ੍ਹਾਂ ਦੇ ਅ, ਵਿਚਾਰ ਵੰਡੇ ਗਏ ਹੈ, ਉਸ ਵਿੱਚ ਮੈਂ ਆਪਣਾ ਸਹਿਯੋਗ ਹਰ ਤਰੀਕੇ ਨਾਲ ਦੇ ਸਕਾਂ।
ਜੀ ਜੀ।
ਮਹਾਮਾਈ ਸਾਨੂੰ ਸਾਰਿਆਂ ਨੂੰ ਇਹ ਜਿਹੜਾ ਆਸ਼ੀਰਵਾਦ ਬਖਸ਼ਿਆ ਤੇ ਨਾਲੇ ਸਾਨੂੰ ਬਲ ਬਖਸ਼ਿਆ ਕਿ ਸਾਰੇ ਰਲ ਕੇ ਸਮਾਜ ਨੂੰ ਵਿੱਚ ਜੋ ਬਿਹਤਰੀ ਕਰ ਸਕਦੇ ਆ ਉਹ ਕਰਦੇ ਰਹੀਏ। ਜੈ ਮਾਤਾ ਦੀ।
Thank you sir.
ਜੈ ਮਾਤਾ ਦੀ।
ਕੀ ਨਾਂ ਸਰ ਤੁਹਾਡਾ?
ਹਾਂ, ਮੇਰਾ ਨਾਮ ਕੁਲਵੀਰ ਚੰਦ ਹੈ ਜੀ।
ਜੀ।
ਇਹ ਮੰਗਤ ਤੀਰ ਹੋਣਾ ਦਾ ਸਾਰੇ ਮੈਂਬਰਾਂ ਦੇ ਕਹਿਣ 'ਤੇ ਮੈਨੂੰ ਆ ਕੇ ਇੱਥੇ ਬੜੀ ਖੁਸ਼ੀ ਹੋਈ। ਅੱਜ ਬੜਾ ਸ਼ੁਭ ਦਿਨ ਹੈ। ਇੱਥੇ ਅੱਜ ਦੇ ਦਿਨ ਤਾਂ ਬੜੀਆਂ ਤਿੰਨ ਚੀਜ਼ਾਂ ਬੜੀਆਂ ਚੰਗੀਆਂ ਵਾ। ਇੱਕ ਹੋਲੀ ਆ, ਨੰਬਰ ਦੋ ਸੰਕਰਾਂਤ ਆ, ਸੰਕ੍ਰਾਂਤੀ ਆ, ਨੰਬਰ ਤਿੰਨ ਪੂਰਨਮਾਸ਼ੀ ਆ।
ਜੀ, ਜੀ ਜੀ,
ਜਿਹੜਾ ਹੋਲੀ ਦਾ ਦਿਨ ਹੈ, ਆਮ ਤੌਰ 'ਤੇ ਸ਼ਾਸਤਰਾਂ ਦੇ ਵਿੱਚ ਸਰਵ ਸਿੱਧ ਯੋਗ ਗਿਣਿਆ ਗਿਆ ਹੈਗਾ।
ਬਿਲਕੁਲ।
ਅਤੇ ਅੱਜ ਦਾ ਦਿਨ ਜਿਹੜਾ ਤੇ ਸ਼ੁਰੂ ਕੀਤਾ ਇਹਨਾਂ ਨੇ, ਮੈਨੂੰ ਪੂਰੀ ਆਸ ਹੈ ਕਿ ਇਹ ਜਿਹੜੀ ਕਲੱਬ ਹੈ ਇਹ ਦਿਨ ਦਿਨ ਤੇ ਰਾਤ ਚੌਗੁਣੀ ਉੱਨਤੀ ਕਰੇਗੀ ਅਤੇ ਸਮਾਜ ਦੀ ਸੇਵਾ ਕਰੇਗੀ।
Thank you sir. ਕੀ ਨਾਂ ਸਰ ਤੁਹਾਡਾ?
ਅ, ਮਲਕੀਤ ਰਾਜ ਥਾਪਰ।
ਜੀ।
ਅ, ਮੈਂ ਅੱਜ ਇਸ ਅ, ਸਮੇਂ ਜੋ ਮੀਟਿੰਗ ਹੋਈ ਆ, ਉਹਦੇ ਵਿੱਚ ਜਿਹੜਾ ਕਮੇਟੀ ਨੇ ਪ੍ਰਧਾਨ ਅਹੁਦੇ ਤੇ ਚੁਣੇ ਨੇ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੈ ਮਾਤਾ ਦੀ।
ਤਾਂ ਬਹੁਤ ਵਧੀਆ ਉਪਰਾਲਾ ਜੀ। ਤਸਵੀਰਾਂ ਤੁਹਾਨੂੰ ਇੱਕ ਫਾਰਮ ਨਕੋਦਰ ਤੋਂ ਦਿਖਾ ਰਹੇ ਸੀ, ਜਿੱਥੇ ਜਿਹੜਾ ਇਹ ਕਲੱਬ ਖੜਾ ਆ, ਮਾਤਾ ਚਿੰਤਪੁਰਨੀ ਕਲੱਬ। ਇਹਨਾਂ ਨੇ ਇੱਕ ਉਪਰਾਲਾ ਕੀਤਾ ਸੀ ਜਿਹੜਾ ਕਿ ਚਿੰਤਪੁਰਨੀ ਬੱਸਾਂ ਲਿਜਾਂਦੇ ਸੀ। ਅੱਜ ਇਹਨਾਂ ਦੀ ਇੱਕ ਮੀਟਿੰਗ ਹੋਈ ਆ, ਕਮੇਟੀ ਬਣੀ ਆ, ਕਮੇਟੀ ਦੇ ਵਿੱਚ ਬਹੁਤ ਸਾਰੇ ਫੈਸਲੇ ਲਏ ਗਏ ਨੇ। ਕੁਝ ਵਿਚਾਰ ਇਹਨਾਂ ਦੇ ਬਹੁਤ ਵਧੀਆ ਲੱਗੇ ਨੇ ਕਿ ਗਰੀਬਾਂ ਦੀ ਪੜ੍ਹਾਈ ਜਾਂ ਕਿਸੇ ਵਿਆਹ ਸ਼ਾਦੀ ਦੇ ਕਿਸੇ ਨੂੰ ਜ਼ਰੂਰਤ ਹੋਵੇ ਇਹ ਕੁਲਦੀਪ ਸੰਧੂ ਇਹਨਾਂ ਦੀ ਅਗਵਾਈ ਆ, ਇਹਨਾਂ ਦੇ ਸਾਰੇ ਸਾਥੀ ਨੇ। ਇਹ ਮਾਤਾ ਚਿੰਤਪੁਰਨੀ ਦਰਬਾਰ ਤੇ ਪਹਿਲੇ ਵੀ ਅਸੀਂ ਕਵਰਿੰਗ ਕਰ ਚੁੱਕੇ ਹਾਂ। ਇਹ ਬੱਸਾਂ ਲਿਜਾਂਦੇ ਨੇ, ਬਿਲਕੁਲ ਫ੍ਰੀ ਬੱਸ ਜਾਂਦੀ ਆ। ਨੰਬਰ ਇਹਨਾਂ ਨੇ ਦੱਸ ਦਿੱਤੇ ਆ, ਜਿਨ੍ਹਾਂ ਨੇ ਜਾਣਾ ਹੋਵੇ ਉਹ ਇਹਨਾਂ ਨਾਲ ਕੰਟੈਕਟ ਕਰ ਸਕਦੇ ਨੇ। ਤੋ ਇੱਕ ਜੈਕਾਰੇ ਨਾਲ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਾਂਗਾ। ਜੈਕਾਰਾ ਚਿੰਤਪੁਰਨੀ ਦਾ, ਜੈਕਾਰਾ ਛੇ ਨਮਸਤੇ ਕਾ ਦਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।